ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਦੇ ਸਕੱਤਰ ਧਰਮਿੰਦਰ ਸ਼ਰਮਾ ਨੇ ਪਿੰਡ ਸਾਧੂਗੜ੍ਹ ਵਿਖੇ ਸਫਲ ਕਿਸਾਨ ਸੁਰਜੀਤ ਸਿੰਘ ਸਾਧੂਗੜ੍ਹ ਦੇ ਖੇਤਾਂ ਦਾ ਦੌਰਾ ਕੀਤਾ ਅਤੇ ਕਿਸਾਨਾਂ ਨੂੰ ਝੋਨੇ ਦੇ ਨਾੜ ਨੂੰ ਅੱਗ ਲਾਉਣ ਲਈ ਜਾਗਰੂਕ ਕੀਤਾ। ਇਸ ਮੌਕੇ ਗੁਰਪ੍ਰੀਤ ਸਿੰਘ ਯੌਲਕ, ਮੰਡਲ ਭੂਮੀ ਰੱਖਿਆ ਅਫਸਰ ਹੈੱਡਕੁਆਰਟਰ, ਡਾਕਟਰ ਸੁਖਵਿੰਦਰ ਸਿੰਘ ਪਟਿਆਲਾ ਵੀ ਮੌਜੂਦ ਸਨ।
ਸਾਡੇ ਪ੍ਰੋਗਰੈਸਿਵ ਕਿਸਾਨ ਨੇ ਇੱਥੇ ਸਰਦਾਰ ਸੁਰਜੀਤ ਸਿੰਘ, ਸਾਧੂਗੜ੍ਹ ਪਿੰਡ ਹੈ ਇੱਥੇ Fatehgarh ਸਾਹਿਬ ਤੇ। ਇਹਨਾਂ ਨੇ ਬਹੁਤ ਹੀ ਵਧੀਆ ਸ਼ਲਾਘਾਯੋਗ ਕੰਮ ਕੀਤਾ। ਇੱਕ ਤਾਂ ਜਿਹੜਾ ਇਹ ਡਾਇਰੈਕਟ ਸੋਇੰਗ ਕਰਦੇ ਆ ਪੈਡੀ ਦੀ, ਜਿਹਦੇ ਨਾਲ ਪਡਲਿੰਗ ਨਹੀਂ ਕਰਨੀ ਪੈਂਦੀ, ਮਤਲਬ ਪਾਣੀ ਖੜ੍ਹਾ ਨਹੀਂ ਰੱਖਣਾ ਪੈਂਦਾ ਖੇਤ 'ਚ, ਜਿਹਦੇ ਕਈ ਤਰ੍ਹਾਂ ਦੇ ਫਾਇਦੇ ਆ। ਔਰ ਇਹਨਾਂ ਨੇ ਇਹ ਫਾਇਦੇ ਕਿਤੇ ਮਤਲਬ ਕਿਤਾਬ 'ਚ ਨਹੀਂ ਪੜ੍ਹੇ ਹੈਗੇ, ਇਹ ਤਾਂ ਤਜਰਬਾ ਕਰਕੇ ਇਹਨਾਂ ਨੇ ਦੇਖਿਆ ਹੈਗਾ ਵੀ ENVIRONMENT ਦਾ ਵੀ ਫਾਇਦਾ ਹੈ, ਪਾਣੀ ਵੀ ਜਿਹੜਾ ਧਰਤੀ 'ਚ ਜਾਂਦਾ ਹੈਗਾ ਪ੍ਰੋਪਰ। ਜਿਹੜੇ ਅਲਟਰਨੇਟਿਵ ਇਹ ਮੈਥਡ ਯੂਜ਼ ਕਰ ਰਹੇ, ਜਿਵੇਂ ਵੱਟਾਂ ਬਣਾ ਕੇ ਝੋਨਾ ਲਗਾ ਰਹੇ ਆ ਅਤੇ ਪੰਜ ਛੇ ਹੋਰ ਤਰੀਕੇ ਨਾਲ ਲਗਾ ਰਹੇ ਆ, ਚਿੰਜਣ ਬੀਜਦੇ ਆ, ਜਿਹਦੇ ਨਾਲ ਨਾਈਟ੍ਰੋਜਨ ਪੈਦਾ ਹੋ ਜਾਂਦੀ ਹੈ ਧਰਤੀ ਦੇ ਵਿੱਚ ਹੀ ਅਤੇ ਫਰਟੀਲਾਈਜ਼ਰ ਦੀ ਵੀ ਜਿਹੜੀ ਹੈ ਡਿਮਾਂਡ ਘੱਟ ਜਾਂਦੀ ਹੈਗੀ ਹੈ, ਉੱਤੋਂ ਨਹੀਂ ਪਾਉਣਾ ਪੈਂਦਾ ਹੈਗਾ। ਫਿਰ ਝਾੜ ਨੂੰ ਉਹਦੇ ਬਾਅਦ ਜਦੋਂ ਨਿਕਲ ਜਾਂਦਾ ਹੈ, ਹਾਰਵੈਸਟ ਹੋ ਜਾਂਦਾ, ਉਹਦੇ ਬਾਅਦ ਖੇਤ ਨੂੰ ਅੱਗ ਨਹੀਂ ਲਾਉਂਦੇ, ਜਿਹਦੇ ਨਾਲ ਕਿ ਜਿਹੜੇ ਮਿੱਤਰ ਕੀੜੇ ਹੁੰਦੇ ਆ ਉਹ ਵੀ ਬਚੇ ਰਹਿੰਦੇ ਆ ਧਰਤੀ 'ਚ। ENVIRONMENT ਦਾ ਫਾਇਦਾ ਹੁੰਦਾ ਹੀ ਹੁੰਦਾ। ਤੁਸੀਂ ਸਾਰਿਆਂ ਨੇ ਦੇਖਿਆ ਸਰਦੀ 'ਚ ਕੀ ਹਾਲ ਹੁੰਦਾ, ਪੂਰੇ ਨੈਸ਼ਨਲ ਟੀਵੀ 'ਤੇ ਦਿੱਲੀ ਦੀਆਂ ਖਬਰਾਂ ਹੁੰਦੀਆਂ ਵੀ ਧੂੰਆਂ ਹੀ ਧੂੰਆਂ ਫੈਲਿਆ ਹੋਇਆ। ਔਰ ਕਈ ਵਾਰੀ ਪੰਜਾਬ ਨੂੰ ਵੀ ਬਲੇਮ ਕੀਤਾ ਜਾਂਦਾ। ਪੰਜਾਬ ਦੀ ਇਕੱਲੇ ਹੀ ਨਹੀਂ ਕਿਸਾਨ, ਹੋਰ ਥਾਵਾਂ 'ਤੇ ਪੰਜਾਬ, ਹਰਿਆਣਾ, ਯੂਪੀ, ਕਈ ਥਾਵਾਂ 'ਤੇ ਇਹ ਪ੍ਰਚਲਿਤ ਹੈਗਾ ਜਿਹੜਾ ਖੇਤਾਂ ਨੂੰ ਅੱਗ ਲਾਉਣ ਦਾ। ਸੋ ਇਹ ਬੜਾ ਇਹਨਾਂ ਨੇ ਸ਼ਲਾਘਾਯੋਗ ਕੰਮ ਕੀਤਾ ਸਰਦਾਰ ਸੁਰਜੀਤ ਸਿੰਘ ਨੇ ਕਿ ਵੀ ਇਹ ਸਾਰੀ ਚੀਜ਼ ਐਨਵਾਇਰਮੈਂਟਲ ਫਰੈਂਡਲੀ ਸਟੈਪਸ ਚੱਕ ਰਹੇ ਆ ਔਰ ਕਹਿ ਰਹੇ ਆ ਕਿ ਝਾੜ ਦੇ ਵਿੱਚ ਵੀ ਕੋਈ ਫਾਇਦਾ ਨਹੀਂ ਹੈ, ਬਲਕਿ ਇਹ ਇਹਨਾਂ ਦੇ ਮੁਤਾਬਕ ਤਾਂ ਇਹ ਕਹਿੰਦੇ ਵੀ ਝਾੜ ਜਿਹੜਾ ਹੈਗਾ ਨੋਰਮਲ ਮੈਥਡ ਨਾਲੋਂ ਜ਼ਿਆਦਾ ਹੋ ਰਿਹਾ। ਸੋ ਕਿਉਂ ਨਾ ਸਾਰੇ ਕਿਸਾਨ ਜਿਹੜੇ ਹੈ ਪੰਜਾਬ ਦੇ, ਅਸੀਂ ਇਹਨਾਂ ਦਾ ਐਗਜ਼ਾਮਪਲ ਫੋਲੋ ਕਰੀਏ। ਔਰ ਮੈਂ ਮਹਿਕਮੇ ਇੱਥੇ ਨੇ ਸੋਇਲ ਐਂਡ ਵਾਟਰ ਕੰਜ਼ਰਵੇਸ਼ਨ ਨੇ, ਇਹਨਾਂ ਦੇ ਐਗਰੀਕਲਚਰ ਦੇ ਵੀ ਅਫਸਰ ਮੌਜੂਦ ਨੇ, ਇਹਨਾਂ ਨੂੰ ਮੈਂ ਕਹਾਂਗਾ ਕਿ ਆਹ ਦਲਵੀਰ ਸਿੰਘ ਵੀ ਆਏ ਆ ਇੱਥੇ, ਵੀ ਇਹ ਹੋਰ ਵੀ FARMERS ਨੂੰ ਇੱਥੇ ਲਿਆ ਕੇ ਉਹਨਾਂ ਨੂੰ ਐਕਸਪੋਜ਼ਰ ਕਰਾਓ। ਜਿਵੇਂ ਤੁਸੀਂ ਸੰਗਰੂਰ ਹੋ ਗਿਆ, ਪਟਿਆਲਾ ਹੋ ਗਿਆ, ਉੱਧਰ ਦੇ FARMERS ਨੂੰ ਵੀ ਉਰੇ ਲਿਆਓ ਇਹਨਾਂ ਦੇ ਖੇਤ 'ਤੇ, ਜਿਸ ਤਰ੍ਹਾਂ ਦੀ ਐਨਵਾਇਰਮੈਂਟਲ ਫਰੈਂਡਲੀ ਪ੍ਰੈਕਟਿਸਿਸ ਇਹ ਕਰ ਰਹੇ ਆ ਔਰ ਝਾੜ ਦੇ ਵਿੱਚ ਵੀ ਕੋਈ ਫਰਕ ਨਹੀਂ ਹੈ, ਪਾਣੀ ਵੀ ਬਚ ਰਿਹਾ, ENVIRONMENT ਵੀ ਠੀਕ ਹੋ ਰਿਹਾ। ਸੋ ਕਿੰਨੇ ਫਾਇਦੇ ਹੋ ਰਹੇ ਹੈਗੇ ਆ, ਹੈ ਨਾ? ਮਿੱਤਰ ਕੀੜੇ ਵੀ ਬਚੇ ਰਹਿੰਦੇ ਆ ਕਹਿੰਦੇ। ਅੱਛਾ, ਇੱਕ ਚੀਜ਼ ਮੈਨੂੰ ਇਹ ਦੱਸ ਰਹੇ ਵੀ ਇਨਸੈਕਟੀਸਾਈਡ ਦੀ ਵੀ ਘੱਟ ਖਪਤ ਹੈ।
ਸ਼੍ਰੀ Fatehgarh ਸਾਹਿਬ ਤੋਂ Tarun Mehta ਦੀ ਰਿਪੋਰਟ, SMZ News.